ਆਜੇ ਤੱਕ ਕੋਸ਼ਿਸ਼ਾਂ ਕਰ ਜੀ ਮੇਰਾ ਦਸੰਬਰ ਮਹੀਨੇ ਚ ਫੋਨ ਗਵਾਚਿਆ ਸੀ ਅਸੀਂ ਦਰਖਾਸਤ ਦਿੱਤੀ ਸੀ ਐਸਐਸਪੀ ਦਫ਼ਤਰ ਦੇ ਸਾਰੀ ਟੀਮ ਨੇ ਜੀ ਬਹੁਤ ਵਧੀਆ ਰਿਸਪਾਂਸ ਦਿੱਤਾ ਵਧੀਆ ਸਾਨੂੰ ਮਿਲ ਗਿਆ ਜੀ ਫੋਨ ਡੇਟਾ ਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਹਾਂਜੀ ਸਰ ਸਤਿ ਸ੍ਰੀ ਅਕਾਲ ਜੀ ਸਰ ਬਹੁਤ ਖੁਸ਼ੀ ਦੀ ਗੱਲ ਹੈ ਖੁਸ਼ੀ ਦੀ ਗੱਲ ਨਹੀਂ ਕੱਲੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਹਿਲਾਂ ਅਸੀਂ ਸੋਚਦੇ ਹੁੰਦੇ ਸੀ ਵੀ ਜਿਹੜੇ ਮੋਬਾਈਲ ਡਿੱਗ ਜਾਂਦੇ ਆ ਜਾਂ ਗੋਮੁੰਜਾ ਚੋਰੀ ਹੋ ਜਾਂਦੇ ਆ ਵੀ ਉਹ ਗਵਰਨਮੈਂਟ ਵੱਲੋਂ ਲੱਭੇ ਨਹੀਂ ਜਾਂਦੀਗੇ ਵੀ ਇੱਕ ਫਾਰਮੈਲਿਟੀ ਦੇ ਤੌਰ ਤੇ ਸਾਨੂੰ ਐਫ ਆਈ ਆਰ ਕਰੋਣੀ ਪੈਂਦੀ ਸੀ ਸੋ ਸਾਡਾ ਮੋਬਾਈਲ ਲਗਭਗ 1 ਜਨਵਰੀ ਨੂੰ ਡਿੱਗਿਆ ਸੀਗਾ ਜਿਸ ਟਾਈਮ ਮਾਗੀ ਦਾ ਮੇਲਾ ਸੀਗਾ ਤੇ ਜਿਹੜਾ ਮਤਲਬ ਮਹਿਕਮੇ ਤੇ ਬਹੁਤ ਸਟ੍ਰੈਸ ਹੁੰਦਾ ਤੋਂ ਤੇ ਉਦੋਂ ਸਾਡਾ ਮੋਬਾਈਲ ਦੀ ਕੰਪਲੇਂਟ ਕੀਤੀ ਸੀ ਪਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਮੇਰੇ ਨਾਲ ਅਤੇ ਮੇਰੇ ਹੋਰ ਇਹ ਸਾਰੇ ਭਰਾ ਖੜੇ ਐ ਲਗਭਗ 100 ਕੈਂਡੀਡੇਟ ਦਾ ਮੋਬਾਈਲ ਹੈ ਜਿਹੜਾ ਮਹਿਕਮੇ ਨੇ ਲੱਭ ਕੇ ਦਿੱਤਾ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਆਂ ਛੋਟੇ ਤੋਂ ਲੈ ਕੇ ਵੱਡੇ ਮੁਲਾਜ਼ਮ ਤੱਕ ਸਾਰਿਆਂ ਨੇ ਸਾਡਾ ਪੂਰਾ ਸਾਡੇ ਨਾਲ ਕੋਪਰੋਮਾਈਜ਼ ਕਰਕੇ ਪੂਰਾ ਸਾਥ ਦਿੱਤਾ ਸੋ ਸਾਰਿਆਂ ਦਾ ਸਟਾਫ ਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਸੀਗਾ ਸਰ ਮੇਰਾ ਨਾਮ ਦੀਪਿੰਦਰ ਸਿੰਘ ਹੈ ਜੀ ਮੈਂ ਗਿੰਦੜਵਾੜਾ ਰਹਿਣ ਵਾਲਾ ਮੇਰਾ ਅੱਜ ਤੋਂ 7 ਕਿਹ ਮਹੀਨੇ ਪਹਿਲਾਂ ਵਨਪਾਸ ਕੰਪਨੀ ਦਾ ਫੋਨ ਗਵਾਚਿਆ ਸੀਗਾ ਤੇ ਮੈਂ ਸ੍ਰੀ ਮੁਖਸਰ ਸਾਹਿਬ ਵਿਖੇ ਸਾਈਬਰ ਕ੍ਰਾਈਮ ਦੇ ਦਫ਼ਤਰ ਵਿਖੇ ਆਪਦੀ ਉਹਦੇ ਕੰਪਲੇਂਟ ਕਰਕੇ ਗਿਆ ਸੀਗਾ ਤੇ ਅੱਜ ਜਿਹੜਾ ਮੇਰਾ ਫੋਨ ਅੱਜ ਤੋਂ 7 ਮਹੀਨੇ ਪਹਿਲਾਂ ਗਵਾਚਿਆ ਸੀਗਾ ਉਹ ਮਿਲ ਗਿਆ ਜੀ ਮੈਂ ਮੁਕਸਰ ਸਾਹਿਬ ਦੇ ਐਸਐਸਪੀ ਸਾਹਿਬ ਦਾ ਤੇ ਟੈਕਨੀਕਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਮੇਰਾ ਗਵਾਚਿਆ ਫੋਨ ਮੈਨੂੰ ਲੱਭ ਕੇ ਦਿੱਤਾ 6 ਮਹੀਨੇ ਪਹਿਲਾਂ ਸਾਡੇ ਸੱਜਣ ਦੋਸਤ ਮਿੱਤਰ ਧਰਮਪਾਲ ਜੀ ਦਾ ਮੋਬਾਈਲ ਗਵਾਚਿਆ ਸੀਗਾ ਜੋ ਕਿ ਹੁਣ ਤਕਰੀਬਨ 4-5 ਦਿਨ ਪਹਿਲਾਂ ਜ਼ਿਲ੍ਹਾ ਪੁਲਿਸ ਅਫਸਰ ਇਹਨਾਂ ਨੂੰ ਫੋਨ ਆਇਆ ਕਿ ਤੁਹਾਡਾ ਮੋਬਾਈਲ ਜੋ ਲੱਭ ਗਿਆ ਤੇ ਅੱਗੇ ਤੁਸੀਂ ਇੱਥੋਂ ਲੈ ਜਾਓ ਮੈਂ ਕਹਿਣਾ ਚਾਹਾਂਗਾ ਜੀ ਜਿਹੜੀ ਮੁਕਸਰ ਦੀ ਡਿਸਟ੍ਰਿਕਟ ਮੁਕਸਰ ਦੀ ਪੁਲਿਸ ਹੈ ਬਹੁਤ ਸੋਹਣਾ ਅੱਜ ਲਈ ਪਹਿਲਾਂ ਹੀ ਕਾਫੀ ਚਿਰ ਤੋਂ ਬਹੁਤ ਵਧੀਆ ਕੰਮ ਕਰ ਰਹੇ ਹੈ ਨਸ਼ਿਆਂ ਦੇ ਖਿਲਾਫ ਚੋਰਾਂ ਦੇ ਖਿਲਾਫ ਤੇ ਬਹੁਤ ਸ਼ਲਾਘਾਯੋਕ ਕਦਮ ਹੈ ਜਿਹੜੇ ਕੀ ਅੱਜ ਹੁਣ 200 ਦੇ ਕਰੀਬ ਮੋਬਾਈਲ ਜਿਹੜੇ ਹੈ ਇਹਨਾਂ ਨੇ ਮਤਲਬ ਟ੍ਰੇਸ ਕਰਕੇ ਲੱਭ ਕੇ ਤੇ ਇੱਕ ਦਿਨ ਮਿੱਥਿਆ ਵੀ ਸਾਰੇ ਆਪਣੇ ਮੋਬਾਈਲ ਇੱਥੋਂ ਅੱਗੇ ਲੈ ਜਾਓ ਤੇ ਬਹੁਤ ਸਾਰੇ ਤੁਸੀਂ ਪਿੱਛੇ ਦਿਖ ਰਹੇ ਹੋਗੇ ਮੇਰੇ ਸੱਜਣ ਹੋਰ ਵੀ ਖੜੇ ਹੈ ਜੋ ਆਪਣਾ ਮੋਬਾਈਲ ਲੈਣ ਵਾਸਤੇ ਆਏ ਹੈ 200 ਦੇ ਕਰੀਬ ਜਿਹੜੇ ਮੋਬਾਈਲ ਹੈ ਬਹੁਤ ਸ਼ਲਾਘਾਯੋਗ ਕਦਮ ਹੈ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਐਸਐਸਪੀ ਸਾਹਿਬ ਦਾ ਤੇ ਜ਼ਿਲ੍ਹੇ ਦੀ ਸਾਰੀ ਟੀਮ ਦਾ ਜੀ ਸਸਿਕਾ ਮੈਂ ਮੈਂ ਜਗਸੀਰ ਸਿੰਘ ਐਸਐਸਆਈ ਪਿੰਡ ਬਰੀ ਵਾਲਾ ਦਾ ਰਹਿਣ ਵਾਲਾ ਹਾਂ ਮੇਰਾ ਕੁਝ ਸਮਾਂ ਪਹਿਲਾਂ ਮੈਂ ਸੀਐਸਟਾਫ ਨੰਬਰ 1737 ਨਾ ਸੀਗਾ ਅਸੀਂ ਰਾਤ ਨੂੰ ਟ੍ਰੈਪ ਲੱਗਿਆ ਸੀ ਸਾਡਾ ਜੋ ਚੋਰਾਂ ਨਾਲ ਹੱਥੋਂ ਪਈ ਹੁੰਦੇ ਮੇਰਾ ਮੋਬਾਈਲ ਡਿੱਗ ਪਿਆ ਜੋ ਕਿ ਮੁਖਸਰ ਜਿਲ੍ਹੇ ਦੀ ਟੈਕਨੀਕਲ ਟੀਮ ਤੇ ਐਸਐਸਪੀ ਸਾਹਿਬ ਵੱਲੋਂ ਤਵਾਮਿਲ ਦੇ ਵਿੱਚ ਵਿੱਚ ਲੱਭਿਆ ਗਿਆ ਉਹਦਾ ਬਹੁਤ ਬਹੁਤ ਮਿਹਰਬਾਨੀ ਹੈ ਪਿਛਲੇ ਕੁਝ ਸਮੇਂ ਤੋਂ ਜੋ ਮਿਸਿੰਗ ਮੋਬਾਈਲ ਸੀਗੇ ਵਖ-ਵਖ ਕੰਪਲੇਨੈਂਟਸ ਵੱਲੋਂ ਜੋ ਜਿੱਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਟੋਟਲ ਅੱਜ ਲਗਭਗ 100 ਦੇ ਕਰੀਬ ਮੋਬਾਈਲਸ ਜੋ ਜਿਨਾ ਦੇ ਸੀਗੇ ਉਹਨਾਂ ਨੂੰ ਅੱਜ ਰਿਟਰਨ ਕੀਤਾ ਜਾ ਰਿਹਾ ਹੈ ਤੇ ਇਸ ਤੇ ਡਿਸਟ੍ਰਿਕਟ ਮੁਖਸ਼ਰ ਪੁਲਿਸ ਨੇ ਪ੍ਰੋਐਕਟਿਵਲੀ ਜੋ ਹੈ ਇਸ ਚ ਕੰਮ ਕਰਦੇ ਹੋਏ ਜੋ ਇੱਕ ਪੋਰਟਲ ਜੋ ਹੈ ਦੇ ਬਾਰੇ ਅਵੇਅਰਨੈਸ ਮੈਂ ਥੋੜਾ ਲੋਕਾਂ ਨੂੰ ਕਰਨੀ ਚਾਹਾਂਗਾ ਕਿ ਜੋ ਵੀ ਤੁਹਾਡੇ ਕੋਈ ਮਿਸਿੰਗ ਮੋਬਾਈਲ ਹੋ ਜਾਂਦਾ ਹੈ ਚਾਹੇ ਮਿਸਪਲੇਸ ਹੋ ਜਾਂਦਾ ਹੈ ਇਹ ਤੁਸੀਂ ਨਾਲ ਦੀ ਨਾਲ ਉਸ ਚੀਜ਼ ਤੇ ਆਪਣੀ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਲੋਕਲ ਲੈਵਲ ਤੇ ਪੁਲਿਸ ਨੂੰ ਵੀ ਦੱਸੋ ਤਾਂ ਕਿ ਉਸ ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾ ਸਕੇ ਜਨਵਰੀ 2023 ਤੋਂ ਲੈ ਕੇ ਹੁਣ ਤੱਕ ਡਿਸਟ੍ਰਿਕਟ ਪੁਲਿਸ ਨੇ ਟੋਟਲ 2 ਕਰੋੜ ਦੇ ਕਰੀਬ ਵੈਲਿਊ ਦੇ ਮੋਬਾਈਲ ਫੋਨਸ ਜਿਹਨੂੰ ਟ੍ਰੇਸ ਕਰਕੇ ਉਹਨਾਂ ਦੇ ਜੋ オリジナル ਜੋ ਓਨਰਸ ਹੈਗੇ ਬੈਨੀਫੀਸ਼ੀਰੀ ਉਹਨਾਂ ਨੂੰ ਰਿਟਰਨ ਕਰਾਏ ਗਏ ਹੈਗੇ